ਇਸ ਵੇਲੇ ਦੀ ਵੱਡੀ ਖਬਰ, ਰੋਪੜ ਦੇ DIG ਨੂੰ ਗ੍ਰਿਫਤਾਰ ਕੀਤਾ ਹੈ। ਦੱਸ ਦਈਏ ਕਿ ਰੋਪੜ ਰੇਂਜ ਦੇ DIG ਹਰਚੰਦ ਸਿੰਘ ਭੁੱਲਰ ਨੂੰ ਰਿਸ਼ਵਤ ਲੈਣ ਦੇ ਦੋਸ਼ ਦੇ ਵਿੱਚ CBI ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ। ਕੁਝ ਸਮੇਂ ਦੇ ਵਿੱਚ CBI ਦੇ ਵੱਲੋਂ ਜਿਹੜਾ ਇੱਕ ਅਫੀਸ਼ੀਅਲ ਜਿਹੜਾ ਪ੍ਰੈਸ ਨੋਟ ਆ, ਉਹ ਵੀ ਜਾਰੀ ਕਰ ਦਿੱਤਾ ਜਾਵੇਗਾ। ਤਾਂ ਦੱਸ ਦਈਏ ਕਿ ਇੱਕ ਲੋਹਾ ਵਪਾਰੀ ਦੇ ਕੋਲੋਂ ਰੰਗੇ ਹੱਥੀਂ ਰਿਸ਼ਵਤ ਲੈਂਦੇ DIG Ropar range Harchand Singh Bhullar ਜਿਹੜੇ ਨੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਮੌਕੇ ਦੀ ਵੱਡੀ ਖਬਰ ਹੈ, CBI ਦੇ ਸਕੰਜੇ 'ਚ ਨੇ ਹੁਣ DIG Ropar range Harcharan Singh Bhullar. ਦੱਸ ਦਈਏ ਕਿ ਉਹਨਾਂ ਦੇ ਉੱਤੇ ਰਿਸ਼ਵਤ ਲੈਣ ਦੇ ਦੋਸ਼ ਲੱਗੇ ਨੇ। ਮੰਡੀ ਗੋਬਿੰਦਗੜ੍ਹ ਦੇ ਸਕ੍ਰੈਪ ਡੀਲਰ ਦੇ ਨਾਲ ਜਿਹੜੀ ਡੀਲ ਕਰ ਰਹੇ ਸੀ, ਉਹਨਾਂ ਤੋਂ ਰਿਸ਼ਵਤ ਲੈ ਰਹੇ ਸੀ। ਜਦੋਂ CBI ਦੇ ਵੱਲੋਂ ਉਹਨਾਂ ਨੂੰ ਦਬੋਚਿਆ ਗਿਆ, ਚੰਡੀਗੜ੍ਹ ਦੇ ਵਿੱਚ ਇਹ ਵੱਡੀ ਗ੍ਰਿਫਤਾਰੀ ਹੋਈ ਆ। ਦੱਸ ਦਈਏ ਚੰਡੀਗੜ੍ਹ ਤੋਂ ਗ੍ਰਿਫਤਾਰ ਕੀਤੇ ਗਏ ਨੇ ਹਰਚਰਨ ਸਿੰਘ ਭੁੱਲਰ। ਹਰਚਰਨ ਸਿੰਘ ਭੁੱਲਰ ਹੈ ਕੌਣ ਨੇ? ਇੱਕ ਤਾਂ DIG range Ropar ਨੇ ਤੇ ਬਾਕੀ ਪੰਜਾਬ ਦੇ ਸਾਬਕਾ ਡੀਜੀਪੀ ਮਹਿਜ ਸਿੰਘ ਭੁੱਲਰ ਦੇ ਪੁੱਤਰ ਨੇ ਹਰਚਰਨ ਸਿੰਘ ਭੁੱਲਰ ਤੇ 2007 ਬੈਚ ਦੇ IPS ਅਧਿਕਾਰੀ ਨੇ ਹਰਚਰਨ ਸਿੰਘ ਭੁੱਲਰ। ਦੱਸ ਦਈਏ ਕਿ ਇਹ ਉਹੀ ਹਰਚਰਨ ਸਿੰਘ ਭੁੱਲਰ ਨੇ ਜਿਹੜੇ ਡਰੱਗ ਮਾਫੀਆ ਦੇ ਖਿਲਾਫ ਐਕਸ਼ਨ ਲੈਣ ਦੇ ਵਿੱਚ ਕਾਫੀ ਜ਼ਿਆਦਾ ਮਸ਼ਹੂਰ ਸੀਗੇ। ਡਰੱਗ ਮਾਫੀਆ ਇਹਨਾਂ ਤੋਂ ਡਰਦਾ ਸੀ ਕਾਫੀ ਜ਼ਿਆਦਾ। ਇਹਨਾਂ ਦੇ ਵੱਲੋਂ ਜਿਹੜਾ ਡਰੱਗ ਮਾਫੀਆ ਦੇ ਉੱਤੇ ਆਪਣਾ ਸ਼ਿਕੰਜਾ ਕੱਸਿਆ ਗਿਆ ਸੀ। ਹੁਣ ਉਹ ਖੁਦ CBI ਦੇ ਸ਼ਿਕੰਜੇ ਦੇ ਵਿੱਚ ਨੇ। ਦੱਸ ਦਈਏ ਕਿ ਇਹ ਹਰਚਰਨ ਸਿੰਘ ਭੁੱਲਰ ਜਿਹਦੇ ਹੁਣ DIG Ropar range ਸੀਗੇ, ਪਹਿਲਾਂ ਵਿਜੀਲੈਂਸ ਦੇ ਜੁਆਇੰਟ ਡਾਇਰੈਕਟਰ ਵੀ ਰਹਿ ਚੁੱਕੇ ਨੇ ਹਰਚਰਨ ਸਿੰਘ ਭੁੱਲਰ। ਤਾਂ ਦੱਸ ਦਈਏ ਕਿ ਹੁਣ CBI ਦੇ ਵੱਲੋਂ ਇਹ ਵੱਡੀ ਕਾਰਵਾਈ ਕੀਤੀ ਗਈ ਆ। ਇੱਕ ਸਕ੍ਰੈਪ ਡੀਲਰ, ਜਿਹੜੇ ਮੰਡੀ ਗੋਬਿੰਦਗੜ੍ਹ ਦੇ ਸਕ੍ਰੈਪ ਡੀਲਰ ਸੀਗੇ, ਉਹਨਾਂ ਦੇ ਕੋਲੋਂ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਜਿਹੜਾ ਉਹ ਕਾਬੂ ਕੀਤਾ ਗਿਆ। ਇਹ ਦੱਸ ਦਈਏ ਕਿ ਹਜੇ ਇਹ ਕਨਫਰਮ ਨਹੀਂ ਹੋਇਆ ਕਿ ਇਹ ਜਿਹੜੀ ਪੂਰੀ ਰਕਮ ਸੀ ਉਹ ਕਿੰਨੀ ਰਕਮ ਸੀ, ਕਿੰਨੇ ਦੀ ਜਿਹੜੀ ਡਿਮਾਂਡ ਹੋਈ ਸੀ, ਕਿੰਨੇ ਦੇ ਵਿੱਚ ਫਾਈਨਲ ਹੋਇਆ, ਕਿਉਂਕਿ ਇੱਕ DIG ਨੂੰ ਜਿਹੜਾ ਉਹ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਗਿਆ। ਰੋਪੜ ਰੇਂਜ ਦੇ DIG ਨੇ ਹਰਚੰਦ ਸਿੰਘ ਭੁੱਲਰ। ਤਾਂ ਜਿਹੜਾ ਉਹਨਾਂ ਦੇ ਮੰਡੀ ਗੋਬਿੰਦਗੜ੍ਹ ਦੇ ਨਾਲ ਕੀ ਰਾਬਤਾ ਸੀਗਾ, ਕਿਸ ਰਾਬਤੇ ਦੇ ਨਾਲ ਜਿਹੜਾ ਮੰਡੀ ਗੋਬਿੰਦਗੜ੍ਹ ਦਾ ਜਿਹੜਾ ਸਕ੍ਰੈਪ ਡੀਲਰ ਆ ਉਹਨਾਂ ਤੱਕ ਪਹੁੰਚਦਾ, ਕਿੰਨੀਆਂ ਮੀਟਿੰਗਾਂ ਹੁੰਦੀਆਂ, ਕਿੱਥੇ ਕਿੱਥੇ ਮੀਟਿੰਗਾਂ ਹੁੰਦੀਆਂ, ਕਿੰਨੇ ਪੈਸੇ ਤੈਅ ਹੁੰਦੇ ਨੇ, ਕਿੰਨਿਆਂ ਦੇ ਵਿੱਚ ਡੀਲ ਹੁੰਦੀ ਹੈ, ਤਾਂ ਸਾਰਾ ਕੁਝ ਹੁਣ ਜਾਂਚ ਦਾ ਵਿਸ਼ਾ ਬਣਿਆ ਹੋਇਆ। ਕੁਝ ਸਮੇਂ ਦੇ ਵਿੱਚ CBI ਦੇ ਵੱਲੋਂ ਇੱਕ ਪ੍ਰੈਸ ਨੋਟ ਜਾਰੀ ਕਰ ਦਿੱਤਾ ਜਾਵੇਗਾ, ਕਿਉਂਕਿ ਹਲੇ ਤੱਕ ਅਧਿਕਾਰਿਤ ਤੌਰ ਤੇ ਜਿਹੜਾ ਉਹ CBI ਦੇ ਵੱਲੋਂ ਕੋਈ ਬਿਆਨ ਨਹੀਂ ਦਿੱਤਾ ਗਿਆ ਹੈ। ਤਾਂ ਦੱਸ ਦਈਏ ਕਿ CBI ਨੇ ਅੱਜ ਪੰਜਾਬ ਪੁਲਿਸ ਦੇ ਵੱਡੇ ਅਫਸਰ ਦੇ ਉੱਤੇ ਕਾਰਵਾਈ ਕੀਤੀ ਆ। ਦੱਸ ਦਈਏ ਕਿ ਇੱਕ DIG ਨੂੰ ਜਿਹੜਾ ਉਹ ਗ੍ਰਿਫਤਾਰ ਕੀਤਾ ਗਿਆ। ਦੱਸ ਦਈਏ ਕਿ DIG Ropar range Harchand Singh Bhullar, ਜਿਹੜੇ ਮਹਿਜ ਸਿੰਘ ਭੁੱਲਰ ਜਿਹੜੇ ਪੰਜਾਬ ਦੇ ਸਾਬਕਾ DGP ਰਹਿ ਚੁੱਕੇ ਨੇ, ਉਹਨਾਂ ਦੇ ਪੁੱਤਰ ਨੂੰ ਗ੍ਰਿਫਤਾਰ ਕੀਤਾ ਹੈ। ਦੱਸ ਦਈਏ ਕਿ 2007 ਦੇ IPS batch ਦੇ ਵਿੱਚੋਂ ਇਹ ਨਿਕਲੇ ਹੋਏ ਨੇ। ਤਾਂ ਦੱਸ ਦਈਏ ਕਿ ਹੁਣ ਉਹਨਾਂ ਨੂੰ CBI ਨੇ ਗ੍ਰਿਫਤਾਰ ਕੀਤਾ। ਦੱਸ ਦਈਏ ਕਿ ਪਿਛਲੇ ਦਿਨਾਂ ਦੇ ਵਿੱਚ ਵੀ ਕਾਫੀ ਜ਼ਿਆਦਾ ਮਸ਼ਹੂਰ ਹੋਏ ਸੀ ਇਹ DIG, ਕਿਉਂਕਿ ਜਦੋਂ ਡਰੱਗ ਮਾਫੀਆ ਦੀ ਗੱਲ ਚੱਲਦੀ ਹੈ ਤਾਂ ਸਾਰਿਆਂ ਤੋਂ ਪਹਿਲਾਂ ਜਿਹੜਾ ਨਾਮ ਆ ਉਹ DIG Bhullar ਦਾ ਆਉਂਦਾ ਹੈ। ਤਾਂ ਉਹਨਾਂ ਨੇ ਜਿਹੜਾ ਡਰੱਗ ਮਾਫੀਆ ਦੇ ਉੱਤੇ ਕੰਟਰੋਲ ਕੀਤਾ ਸੀਗਾ ਤੇ ਵਿਜੀਲੈਂਸ ਦੇ ਜੁਆਇੰਟ ਡਾਇਰੈਕਟਰ ਵੀ ਰਹਿ ਚੁੱਕੇ ਨੇ ਹਰਚੰਦ ਸਿੰਘ ਭੁੱਲਰ, ਪਰ ਹੁਣ CBI ਦੀ ਜਿਹੜੀ ਗ੍ਰਿਫਤ ਦੇ ਵਿੱਚ ਨੇ। ਦੱਸ ਦਈਏ ਕਿ CBI ਦੇ ਵੱਲੋਂ ਅੱਜ ਇੱਕ ਵੱਡੇ ਪੁਲਿਸ ਅਧਿਕਾਰੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਚੰਡੀਗੜ੍ਹ ਦੇ ਵਿੱਚ ਇਹ ਪੂਰੀ ਕਾਰਵਾਈ ਹੋਈ ਹੈ, ਕਿਉਂਕਿ ਇੱਕ ਮੰਡੀ ਗੋਬਿੰਦਗੜ੍ਹ ਦੇ ਸਕ੍ਰੈਪ ਡੀਲਰ ਤੋਂ ਰੰਗੇ ਹੱਥੀਂ ਰਿਸ਼ਵਤ ਲੈਂਦਿਆਂ DIG ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਦੱਸ ਦਈਏ ਕਿ ਇਹ ਕੋਈ ਕਹਾਣੀ ਜਿਹੜੀ ਆ ਉਹ ਨਹੀਂ ਬਣ ਸਕਦੀ ਕਿ ਤੁਸੀਂ ਜਿਹੜਾ ਮੰਡੀ ਗੋਬਿੰਦਗੜ੍ਹ ਦਾ ਡੀਲਰ ਆ ਉਹ ਸਿੱਧਾ ਆਇਆ, ਉਸਨੇ DIG ਨੂੰ ਰਿਸ਼ਵਤ ਦਿੱਤੀ ਤੇ ਉਹਨਾਂ ਨੂੰ ਰੰਗੇ ਹੱਥੀਂ ਫੜਾ ਦਿੱਤਾ। ਪਰ ਇਸ ਤੋਂ ਪਹਿਲਾਂ ਜਿਹੜਾ ਹੈ ਪੂਰੀ ਮੀਟਿੰਗਾਂ ਹੋਈਆਂ ਹੋਣਗੀਆਂ, ਪੂਰੀ ਜਿਹੜੀ ਇੱਕ ਬਾਰ-ਬਾਰ ਜਿਹੜਾ ਉਹਨਾਂ ਦੇ ਨਾਲ ਮੀਟਿੰਗਾਂ ਹੋਈਆਂ ਹੋਣਗੀਆਂ, ਪੈਸੇ ਤੈਅ ਹੋਏ ਹੋਣਗੇ, ਕਿੰਨੀ ਰਿਸ਼ਵਤ ਲੈਣੀ ਹੈ, ਕਿਉਂਕਿ ਹਾਲੇ ਤੱਕ ਰਕਮ ਹੈ ਜਿਹੜੀ ਉਹ ਸਾਹਮਣੇ ਨਹੀਂ ਆਈ ਹੈ ਕਿ ਕਿੰਨੀ ਰਕਮ ਸੀ, ਕਿੰਨੀ ਰਿਸ਼ਵਤ ਜਿਹੜੇ ਨੇ ਉਹ DIG Harchand Singh Bhullar ਲੈ ਰਹੇ ਸੀ। ਪਰ ਇਸ ਵੇਲੇ ਦੀ ਵੱਡੀ ਖਬਰ ਹੈ ਕਿ CBI ਦੇ ਵੱਲੋਂ DIG Ropar range Harchand Singh Bhullar ਨੂੰ ਗ੍ਰਿਫਤਾਰ ਕੀਤਾ ਗਿਆ ਹੈ।